ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਜਾਂ ਬੁਲਾਵੈ ਜਾਂ ਬੋਲੈ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੇ ਅਤਿ ਪਿਆਰੇ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਕਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟੀਐ।
ਵਾਹਿਗੁਰੂ ਸਾਹਿਬ ਜੀ। ਰਾਗ ਗੌੜੀ ਮਾਲਵਾ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਨਾਮ ਲਿਹੋ ਮੀਤਾ ਲਿਹੋ, ਆਗੈ ਬਿਖਮ ਪੰਥ ਪਿਆਨ। ਹਰ ਨਾਮ ਲਿਹੋ ਮੀਤਾ ਲਿਹੋ, ਆਗੈ ਬਿਖਮ ਪੰਥ ਪਿਆਨ। ਰਹਾਉ। ਸੇਵਤ ਸੇਵਤ ਸਦਾ ਸੇਵ, ਤੇਰਾ ਸੰਗ ਬਸਤ ਹੈ ਕਾਲ।
ਕਰ ਸੇਵਾ ਤੂੰ ਸਾਧ ਕੀ ਹੋ ਕਾਟਿਐ ਜਮ ਜਾਲ। ਹੋਮ ਜਗ ਤੀਰਥ ਕੀਏ ਵਿੱਚ ਹਉਮੈ ਬਦੇ ਵਿਕਾਰ। ਨਰਕ ਸੁਰਗ ਦੁਇ ਪੁੰਚਨਾ ਹੋਏ ਬਹਰ ਬਹਰ ਅਵਤਾਰ। ਸਿਵਪੁਰੀ ਬ੍ਰਹਮਾ ਇੰਦਰਪੁਰੀ ਨਿਹਚਲ ਕੋ ਥਾਉ ਨਾਹੇ। ਬਿਨ ਹਰ ਸੇਵਾ ਸੁਖ ਨਹੀਂ ਹੋ ਸਾਕਤ ਆਵਹਿ ਜਾਹੇ। ਜੈਸੋ ਗੁਰ ਉਪਦੇਸਿਆ ਮੈਂ ਤੈਸੋ ਕਹਿਆ ਪੁਕਾਰ। ਨਾਨਕ ਕਹੈ ਸੁਨ ਰੇ ਮਨਾ ਕਰ ਕੀਰਤਨ ਹੋਏ ਉਧਾਰ। ਜੈਸੋ ਗੁਰ ਉਪਦੇਸਿਆ ਮੈਂ ਤੈਸੋ ਕਹਿਆ ਪੁਕਾਰ। ਨਾਨਕ ਕਹੈ ਸੁਨ ਰੇ ਮਨਾ ਕਰ ਕੀਰਤਨ ਹੋਏ ਉਧਾਰ।
ਰਾਜਾਨ ਰਾਜ ਪਾਨਾਨ ਪਾਨ ਦੇਵਾਨ ਦੇਵ ਉਪਮਾ ਮਹਾਨ ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਈ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਦੀਵਾਨ ਵਿੱਚ ਆਪਾਂ ਸਾਰਿਆਂ ਇਹ ਸਰਵਣ ਕੀਤਾ ਸੀ, ਮਾਤੋ ਹਰ ਰੰਗ ਮਾਤੋ। ਮਾਤੋ ਦਾ ਭਾਵ ਹੈ ਮਸਤ ਹੋ ਜਾਣਾ। ਕਾਹਦੇ ਵਿੱਚ ਮਸਤ ਹੋ ਗਏ? ਉਸ ਹਰੀ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਵਿੱਚ। ਹੁਣ ਸੰਸਾਰ ਦੇ ਵਿੱਚ ਅਸੀਂ ਰਹਿੰਦਿਆਂ ਤੱਕਦੇ ਹਾਂ, ਮਨੁੱਖ ਅਨੰਤ ਤਰ੍ਹਾਂ ਦੇ ਨਸ਼ਿਆਂ ਦੇ ਵਿੱਚ ਪਿਆ ਹੈ। ਕੋਈ ਕੋਈ ਨਸ਼ਾ ਕਰੀ ਜਾ ਰਿਹਾ, ਕੋਈ ਕੋਈ ਕਰੀ ਜਾ ਰਿਹਾ।
ਪਰ ਸੰਸਾਰੀ ਨਸ਼ੇ ਜਿਹੜੇ ਨੇ ਇਹ ਜੀਵਨ ਨੂੰ ਬਰਬਾਦ ਕਰ ਦਿੰਦੇ ਨੇ, ਬਰਬਾਦੀ ਵੱਲ ਲੈ ਕੇ ਜਾਂਦੇ ਨੇ। ਪੈਸਾ ਵੀ ਬਰਬਾਦ ਹੋ ਰਿਹਾ ਹੈ। ਰਾਤ ਦਾ ਪੀਤਾ ਹੋਇਆ ਨਸ਼ਾ ਉਤਰ ਜਾਂਦਾ ਹੈ। ਅਸੀਂ ਬਾਣੀ ਨਾਲੋਂ ਟੁੱਟ ਗਏ, ਸਿਮਰਨ ਨਾਲੋਂ ਟੁੱਟ ਗਏ, ਗੁਰੂ ਘਰਾਂ ਨਾਲੋਂ ਟੁੱਟ ਗਏ। ਜਿਹੜੇ ਸੰਸਾਰ ਤੇ ਲੜਾਈ ਝਗੜੇ ਹੋ ਰਹੇ ਨੇ, ਇਸੇ ਕਰਕੇ ਨੇ ਸਾਡੇ ਪੱਲੇ ਨਾਮ ਨਹੀਂ ਰਿਹਾ, ਅਸੀਂ ਨਾਮ ਜਪਣੋਂ ਹਟ ਗਏ। ਗੁਰਦੇਵ ਕਹਿ ਰਹੇ ਨੇ ਕਿ ਮਾਤੋ ਹਰ ਰੰਗ ਮਾਤੋ, ਮਾਤੋ ਦਾ ਭਾਵ ਹੈ ਮਸਤ ਹੋ ਜਾਣਾ। ਹੁਣ ਇਹ ਸੰਸਾਰੀ ਨਸ਼ਾ ਉਤਰ ਜਾਂਦਾ ਹੈ, ਪਰ ਜਿਹਨੂੰ ਪਿਆਰਿਓ ਨਾਮ ਦਾ ਨਸ਼ਾ ਚੜ੍ਹ ਜਾਂਦਾ ਹੈ, ਕਿਉਂਕਿ ਸਾਡੇ ਪੱਲੇ ਨਾਮ ਨਹੀਂ ਹੈ। ਜਿਨ੍ਹਾਂ ਦੇ ਪੱਲੇ ਨਾਮ ਹੈ ਉਹ ਇਸ ਚੀਜ਼ ਨੂੰ ਕਸ਼ਟ ਨਹੀਂ ਮੰਨਦੇ। ਉਹ ਤਾਂ ਇਹ ਜਾਣ ਜਾਂਦੇ ਨੇ ਕਿ ਜਿਹੜਾ ਸਰੀਰ ਹੈ ਇਹ ਤਾਂ ਨਾਸਵਾਨ ਹੈ, ਇਹਨੇ ਤਾਂ ਇੱਕ ਦਿਨ ਚਲਿਆ ਜਾਣਾ, ਚਾਹੇ ਇਹ ਤੋਂ ਕੋਈ ਕੰਮ ਲਓ ਚਾਹੇ ਨਾ ਲਓ, ਇਹਨੇ ਸਮਾਂ ਪਾ ਕੇ ਸੰਸਾਰ ਤੋਂ ਚਲੇ ਜਾਣਾ, ਇਸ ਜਗ੍ਹਾ ਤੇ ਨਹੀਂ ਰਹਿਣਾ। ਉਹ ਸਰੀਰ ਨਾਲ ਨਹੀਂ ਜੁੜਦੇ, ਉਹਨਾਂ ਦੀ ਆਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ ਜਾਂਦੀ ਹੈ। ਨਾਮ ਜਪਦਿਆਂ ਜਪਦਿਆਂ ਉਹ ਪਰਮੇਸ਼ਰ ਦੇ ਨਾਲ ਜੁੜ ਜਾਂਦੇ ਨੇ। ਉਹਨਾਂ ਨੂੰ ਫਿਰ ਉਹਦੇ ਨਾਮ ਦੇ ਵਿੱਚੋਂ ਰਸ ਆਉਂਦਾ ਹੈ, ਉਹ ਰਸ ਫਿਰ ਭੁੱਲਦਾ ਨਹੀਂ, ਉਹ ਆਨੰਦ ਜਾਂਦਾ ਨਹੀਂ। ਸ਼ਰਾਬ ਦਾ ਨਸ਼ਾ ਤਾਂ ਉਤਰ ਜਾਂਦਾ ਹੈ, ਪਰ ਜਿਹਨੂੰ ਨਾਮ ਦਾ ਨਸ਼ਾ ਚੜ੍ਹ ਗਿਆ ਉਹ ਉਤਰੇਗਾ ਨਹੀਂ। ਸੋ ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਸਾਹਿਬ ਮਨੁੱਖਤਾ ਨੂੰ ਇਸ ਤਰ੍ਹਾਂ ਉਪਦੇਸ਼ ਕਰ ਰਹੇ ਹਨ ਭਾਈ।
ਰਾਗ ਗੌੜੀ ਮਾਲਵਾ ਮਹੱਲਾ ਪੰਜਵਾਂ।
ਰਾਗ ਗੌੜੀ ਮਾਲਵਾ ਵਿੱਚ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਅਕਾਲ ਪੁਰਖ ਉਹ ਸ੍ਰਿਸ਼ਟੀ ਦਾ ਸਾਜਨਹਾਰ ਪ੍ਰਮਾਤਮਾ, ਉਹ ਈਸ਼ਵਰ, ਉਹ ਨਿਰੰਕਾਰ, ਉਹ ਗੁਰੂ ਸਤਿਗੁਰੂ ਇੱਕ ਹੈ। ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਇੱਕ ਹੈ ਅਤੇ ਪ੍ਰਾਪਤੀ ਉਹਦੀ ਗੁਰੂ ਦੀ ਕਿਰਪਾ ਦੁਆਰੇ ਉਹਨੂੰ ਪਾਇਆ ਜਾ ਸਕਦਾ ਹੈ। ਅਗਰ ਗੁਰੂ ਕਿਰਪਾ ਕਰ ਦੇਵੇ ਫਿਰ ਉਹਦੀ ਪ੍ਰਾਪਤੀ ਹੁੰਦੀ ਹੈ, ਉਹਦੀ ਪ੍ਰਾਪਤੀ ਨਾਲ ਮਿਲਦਾ ਹੈ।
ਹਰ ਨਾਮ ਲੇਹੁ ਮੀਤਾ ਲੇਹੁ, ਆਗੈ ਬਿਖਮ ਪੰਥ ਪਿਆਨ।
ਐ ਸੰਸਾਰ ਦੇ ਲੋਕੋ, ਉਸ ਹਰੀ ਦੇ ਨਾਮ ਨੂੰ ਜੋ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਉਹਦੇ ਨਾਮ ਨੂੰ ਜਪਣਾ ਕਰੋ, ਉਹਦਾ ਨਾਮ ਜਪੋ, ਉਹਦੇ ਨਾਮ ਦਾ ਸਿਮਰਨ ਕਰੋ। ਕਿਉਂ ਕਰਨਾ ਹੈ ਸਿਮਰਨ? ਕਿਉਂਕਿ ਪਿਆਰਿਓ, ਲੋਕ ਤੋਂ ਜਾਣ ਲਈ ਜਦੋਂ ਪਰਲੋਕ 'ਚ ਜਾਣਾ ਹੈ ਤੇ ਰਸਤਾ ਜਿਹੜਾ ਹੈ ਬੜਾ ਕਠਿਨ ਹੈ, ਇਹਦੇ ਕੋਹ ਨਹੀਂ ਗਿਣੇ ਜਾ ਸਕਦੇ, ਪਤਾ ਹੀ ਨਹੀਂ ਕਿੰਨੇ ਕੋਹ ਵਾਟ ਹੈ। ਬੜਾ ਭਿਆਨਕ ਰਸਤਾ ਹੈ ਪਰਲੋਕ ਦਾ, ਕਠਿਨ ਹੈ। ਰਹਾਉ ਦਾ ਵਿਸ਼ਰਾਮ ਦੇ ਕੇ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਸੇਵਤ ਸੇਵਤ ਸਦਾ ਸੇਵ, ਤੇਰਾ ਸੰਗ ਬਸਤ ਹੈ ਕਾਲ।
ਐ ਮੇਰੇ ਮਨਾ, ਤੂੰ ਉਹਨੂੰ ਸੇਵਨਾ ਕਰ, ਉਹਨੂੰ ਜਪਣਾ ਕਰ, ਉਹਨੂੰ ਧਿਆਉਣਾ ਕਰ, ਬਾਣੀ ਕਰਕੇ ਸੇਵਨਾ ਕਰ, ਸਰੀਰ ਕਰਕੇ ਵੀ ਉਹਨੂੰ ਸੇਵਨਾ ਕਰ, ਕਿਉਂਕਿ ਜਿਹੜਾ ਕਾਲ ਹੈ ਇਹ ਸਦਾ ਹੀ ਤੇਰੇ ਨਾਲ ਰਹਿੰਦਾ ਹੈ। ਬਾਣੀ ਦੇ ਵੀ ਬਚਨ ਨੇ, ਬਾਣੀ ਵੀ ਇਹ ਗੱਲ ਲਿਖਦੀ ਹੈ, ਕਾਲ ਬਿਆਲ ਜਿਉ ਪਰਿਓ ਡੋਲੈ, ਮੁਖ ਪਸਾਰੈ ਮੀਤ।
ਕਾਲ ਮੌਤ, ਬਿਆਲ ਦਾ ਭਾਵ ਹੈ ਸੱਪ। ਗੁਰਦੇਵ ਕਹਿ ਰਹੇ ਨੇ ਕਿ ਤੇਰੇ ਸਿਰ ਤੇ ਬੈਠਾ ਹੈ ਮੌਤ ਰੂਪ ਕਾਲ ਹੈ ਜਿਹੜਾ, ਇਹ ਸੱਪ ਦੀ ਤਰ੍ਹਾਂ ਮੂੰਹ ਖੋਲ ਕੇ ਤੇਰੇ ਸਿਰ ਦੇ ਉੱਤੇ ਬੈਠਾ ਹੈ। ਕਾਲ ਛੱਡ ਕੇ ਨਹੀਂ ਜਾਂਦਾ, ਚੌਵੀ ਘੰਟੇ ਨਾਲ ਰਹਿੰਦਾ ਹੈ। ਤੇ ਸੱਪ ਜਿਵੇਂ ਮੂੰਹ ਖੋਲ੍ਹਿਆ ਸੱਪ ਦਾ, ਐਵੇਂ ਇਹਦਾ ਵੀ ਮੂੰਹ ਖੋਲ ਗਿਆ, ਮੂੰਹ ਖੋਲੀ ਬੈਠਾ। ਕੀ ਹੋਵੇਗਾ? ਆਜ ਕਾਲ ਫੁਨ ਤੋਏ ਕਰਸ ਹੋ, ਪਤਾ ਹੀ ਨਹੀਂ ਕਦੋਂ ਇਹਨੇ ਤੈਨੂੰ ਡੱਸ ਲੈਣਾ, ਕਦੋਂ ਤੈਨੂੰ ਇਹਨੇ ਆਪਣੀ ਖੁਰਾਕ ਬਣਾ ਲੈਣਾ ਤਾਂ ਪਤਾ ਹੀ ਨਹੀਂ। ਸਮਝ ਰੱਖੋ ਚੀਤ, ਇਹ ਮਨ ਦੇ ਵਿੱਚ ਦ੍ਰਿੜ ਕਰ ਲੈ ਗੱਲ, ਇਹ ਯਾਦ ਕਰ ਲੈ ਕਿ ਜਿਹੜਾ ਕਾਲ ਹੈ ਇਹ ਤੇਰੇ ਸਿਰ ਤੇ ਬੈਠਾ ਹੈ, ਚੌਵੀ ਘੰਟੇ ਮਨੁੱਖ ਨੂੰ ਛੱਡ ਕੇ ਨਹੀਂ ਜਾਂਦਾ, ਨਾਲ ਰਹਿੰਦਾ। ਪਤਾ ਹੀ ਨਹੀਂ ਕਦੋਂ ਡੱਸ ਲਵੇ। ਇਸ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਉਹਦਾ ਸਿਮਰਨ ਕਰ, ਕਿਉਂਕਿ ਜਦੋਂ ਤੈਨੂੰ ਇਹ ਲੈ ਕੇ ਜਾਵੇ ਤੇ ਤੇਰੇ ਮੁਖ ਦੇ ਵਿੱਚੋਂ ਵਾਹਿਗੁਰੂ ਨਿਕਲੇ। ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ,
ਕਰ ਸੇਵਾ ਤੂੰ ਸਾਧ ਕੀ, ਹੋ ਕਾਟਿਐ ਜਮ ਜਾਲ।
ਐ ਭਾਈ, ਤੂੰ ਸੰਤਾਂ ਦੀ ਸੇਵਾ ਕਰ, ਸਤਸੰਗ ਕਰ ਸੰਤਾਂ ਮਹਾਂਪੁਰਖਾਂ ਦੀ, ਜਿਹੜੇ ਰੱਬ ਦੇ ਪਿਆਰੇ ਨੇ, ਉਹਨਾਂ ਦੀ ਸੇਵਾ ਕਰ। ਤਦ ਜਮ ਦਾ ਜਾਲ ਦਾ ਭਾਵ ਫਾਹਾ, ਜਿਹੜੀ ਜਮਾਂ ਦੀ ਫਾਹੀ ਹੈ ਇਹ ਕੱਟੀ ਜਾਏਗੀ। ਜਦੋਂ ਤੂੰ ਸਤਸੰਗ ਕਰੇਗਾ, ਰੱਬ ਦੇ ਪਿਆਰਿਆਂ ਦੇ ਕੋਲ ਬੈਠੇਗਾ, ਉਹਨਾਂ ਕੋਲੋਂ ਰੱਬ ਦੀਆਂ ਗੱਲਾਂ ਸੁਣੇਗਾ।
ਹੋਮ ਜਗ ਤੀਰਥ ਕੀਏ, ਵਿੱਚ ਹਉਮੈ ਬਦੇ ਵਿਕਾਰ।
ਮਨੁੱਖ ਕੀ ਕਰਦਾ? ਹਵਨ ਕਰਦਾ, ਨਾਮ ਨੂੰ ਛੱਡ ਕੇ ਬਾਕੀ ਜਿੰਨੇ ਕਰਮ ਹੁੰਦੇ ਨੇ ਇਹ ਕਰ ਰਿਹਾ ਹੈ। ਹਵਨ ਕਰ ਰਿਹਾ ਹੈ, ਯੱਗ ਕਰ ਰਿਹਾ ਹੈ, ਤੀਰਥਾਂ ਤੇ ਜਾ ਰਿਹਾ ਹੈ, ਇਸ਼ਨਾਨ ਕਰ ਰਿਹਾ ਤੀਰਥਾਂ ਤੇ ਜਾ ਕੇ। ਕਾਹਦੇ ਲਈ ਕਰ ਰਿਹਾ ਹੈ? ਕਿ ਅੰਦਰੋਂ ਹਉਮੈ ਚਲੀ ਜਾਵੇ।
ਮੈਂ ਜਿਹੜੇ ਪਾਪ ਕਰ ਰਿਹਾ ਹਾਂ, ਤੀਰਥਾਂ ਤੇ ਜਾਣ ਦੇ ਨਾਲ ਇਹਨਾਂ ਪਾਪਾਂ ਤੋਂ ਮੇਰਾ ਛੁਟਕਾਰਾ ਹੋ ਜਾਵੇ ਤੇ ਮੈਨੂੰ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨਿਰੰਕਾਰ ਦੀ ਪ੍ਰਾਪਤੀ ਹੋ ਜਾਵੇ, ਇਸੇ ਲਈ ਤੀਰਥਾਂ ਤੇ ਜਾ ਰਿਹਾ। ਪਰ ਮਹਾਰਾਜ ਕਹਿੰਦੇ ਤੀਰਥਾਂ ਤੇ ਨਹਾਉਣ ਨਾਲ ਨਹੀਂ ਕੁਝ ਬਣਨਾ। ਤੀਰਥਾਂ ਤੇ ਜਾਣਾ ਹੈ, ਇਸ਼ਨਾਨ ਕਰਦਾ ਨਹੀਂ ਕੁਝ ਬਣਨਾ। ਬਾਣੀ ਇਹ ਗੱਲ ਲਿਖਦੀ ਹੈ ਕਿ ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ। ਇਸ਼ਨਾਨ ਕਰਨ ਲਈ ਗਿਆ ਤੀਰਥਾਂ ਤੇ, ਪਰ ਮਨ ਦੇ ਵਿੱਚ ਤਾਂ ਬੁਰਾਈਆਂ ਨੇ। ਮਨ ਖੋਟੇ ਤਨ ਚੋਰ, ਇੱਕ ਪਉ ਲੱਥੀ ਨਾਤਿਆਂ ਦੋਇ ਪਾ ਚੜੀਏ ਸੋ ਹੋਰ। ਇੱਕ ਪਉ ਲੱਥੀ ਨਾਤਿਆਂ ਦੋਇ ਪਾ ਚੜੀਏ ਸੋ ਹੋਰ। ਬਾਹਰੋਂ ਧੋਤੀ ਤੂਮੜੀ ਅੰਦਰ ਵਿਸ ਨਕੋਰ। ਸਾਧ ਭਲੇ ਨਾਤਿਆਂ ਚੋਰ ਸੇ ਚੋਰਾ ਚੋਰ। ਸਾਧੂ ਨੂੰ ਤੀਰਥ ਤੇ ਜਾਣ ਦੀ ਜ਼ਰੂਰਤ ਨਹੀਂ। ਜਿਹਦੇ ਅੰਦਰ ਵਿਕਾਰ ਹੀ ਨਹੀਂ, ਜਿਹਨੇ ਹਉਮੈ ਦਾ ਤਿਆਗ ਕਰ ਦਿੱਤਾ, ਨਾਮ ਜਪਣ ਲੱਗ ਪਿਆ, ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿੰਦਾ ਹੈ, ਉਹਦੇ ਹੁਕਮ ਦੇ ਵਿੱਚ ਚੱਲਦਾ, ਉਹਦੇ ਭਾਣੇ ਦੇ ਵਿੱਚ ਰਹਿੰਦਾ ਹੈ, ਉਹਨੂੰ ਕੀ ਜ਼ਰੂਰਤ ਹੈ ਤੀਰਥਾਂ ਤੇ ਜਾਣ ਦੀ? ਤੇ ਪਿਆਰਿਓ, ਚੋਰ ਜਿਹੜਾ ਹੈ ਉਹ ਤੀਰਥਾਂ ਤੇ ਜਾ ਕੇ ਵੀ ਹੀ ਵਸੇ ਹੀ ਰਿਹਾ, ਚੋਰੀਆਂ ਨਹੀਂ ਛੱਡ ਸਕਦਾ। ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਦਾ ਤਿਆਗ ਨਹੀਂ ਕਰ ਸਕਿਆ। ਤੀਰਥਾਂ ਤੇ ਨਾਈ ਵੀ ਜਾ ਰਿਹਾ ਹੈ। ਬਾਣੀ ਕਹਿੰਦੀ ਤੂੰ ਕਰਮ ਜਿੰਨੇ ਮਰਜ਼ੀ ਕਰ ਲੈ। ਪਵਿੱਤਰ ਬਾਣੀ ਦੇ ਵਿੱਚ ਹੁਕਮ ਆਉਂਦਾ ਨਾ, ਪੜ੍ਹਦੇ ਹਾਂ ਅਸੀਂ, ਅਨਕ ਤਪੱਸਿਆ ਕਰੇ ਅਹੰਕਾਰ। ਤਪੱਸਿਆ ਕੀਤੀ, ਤਪ ਕੀਤਾ, ਸਾਧਨਾ ਕੀਤੀ, ਪਰ ਜੇ ਮਨ ਦੇ ਵਿੱਚ ਮਾਨ ਆ ਗਿਆ, ਤਪੱਸਿਆ ਕਰਕੇ, ਸਾਧਨਾ ਕਰਕੇ, ਤਪ ਕਰਕੇ ਜੇ ਮਨ ਦੇ ਵਿੱਚ ਮਾਨ ਆ ਗਿਆ, ਹੰਕਾਰ ਆ ਗਿਆ, ਫਿਰ ਅਗਲੀ ਪੰਕਤੀ 'ਚ ਲਿਖਦੇ ਨੇ, ਨਰਕ ਸੁਰਗ ਫਿਰ ਫਿਰ ਅਵਤਾਰ।
ਜੰਮਣਾ ਮਰਨ ਦੇ ਚੱਕਰ 'ਚ ਪਿਆ ਰਹੇਗਾ। ਸੰਸਾਰ ਤੇ ਜਨਮ ਲੈ ਕੇ ਕਦੀ ਸੁਖੀ ਹੋਏਗਾ, ਕਦੇ ਦੁਖੀ ਹੋਏਗਾ, ਬਾਰ-ਬਾਰ ਜੰਮਦਾ ਮਰਦਾ ਰਹੇਗਾ। ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਨਰਕ ਸੁਰਗ ਦੁਇ ਪੁੰਚਨਾ, ਹੋਏ ਬਹਰ ਬਹਰ ਅਵਤਾਰ।
ਦੋ ਨੇ, ਇੱਕ ਨਰਕ ਹੈ, ਇੱਕ ਸਵਰਗ ਹੈ। ਇਹਨਾਂ ਦੇ ਵਿੱਚ ਪੈ ਕੇ ਮਨੁੱਖ ਨੂੰ ਦੁੱਖ ਤੇ ਸੁੱਖ ਭੋਗਣਾ ਪੈਂਦਾ ਹੈ ਤੇ ਬਾਰ-ਬਾਰ ਜਨਮ ਲੈਣਾ ਪੈਂਦਾ ਹੈ। ਜਦੋਂ ਅਸੀਂ ਆਪਣੇ ਅੰਦਰੋਂ ਹਉਮੈ ਨਹੀਂ ਗਵਾਉਂਦੇ, ਹੰਕਾਰ ਨਹੀਂ ਛੱਡਦੇ, ਆਪਣੇ ਵਿਕਾਰਾਂ ਦਾ ਤਿਆਗ ਨਹੀਂ ਕਰਦੇ, ਨਾਮ ਨਹੀਂ ਜਪਦੇ, ਫਿਰ ਪਿਆਰਿਓ ਜੂਨਾਂ ਮਿਲਣੀਆਂ ਹੀ ਨਹੀਂ। ਫਿਰ ਉਹ ਚੁਰਾਸੀ ਲੱਖ ਜੂਨਾਂ ਸਾਨੂੰ ਭੋਗਣੀਆਂ ਪੈਂਦੀਆਂ ਨੇ।
ਸ਼ਿਵਪੁਰੀ ਬ੍ਰਹਮ ਇੰਦਰਪੁਰੀ, ਨਿਹਚਲ ਕੋ ਥਾਉ ਨਾਹੀ।
ਗੁਰਦੇਵ ਕਹਿ ਰਹੇ ਨੇ ਕਿ ਸ਼ਿਵਪੁਰੀ, ਬ੍ਰਹਮਪੁਰੀ, ਸ਼ਿਵਪੁਰੀ ਬ੍ਰਹਮ ਇੰਦਰਪੁਰੀ ਨਿਹਚਲ ਕੋ ਥਾਉ ਨਾਹੀ। ਨਾ ਸ਼ਿਵਪੁਰੀ ਰਹਿਣੀ ਹੈ ਪਿਆਰਿਓ, ਨਾ ਬ੍ਰਹਮਪੁਰੀ ਰਹਿਣੀ ਹੈ, ਨਾ ਵਿਸ਼ਨਪੁਰੀ, ਇਹ ਕੋਈ ਸਥਾਨ ਨਹੀਂ ਰਹਿਣਾ। ਬਾਣੀ ਦੇ ਬਚਨ ਨੇ ਨਾ, ਗੁਰੂ ਗ੍ਰੰਥ ਸਾਹਿਬ ਵਿੱਚ ਅਸੀਂ ਪੜ੍ਹਦੇ ਹਾਂ, ਬਾਣੀ 'ਚ ਲਿਖਿਆ ਨੇ ਗੱਲ। ਬ੍ਰਹਮਪੁਰੀ ਮੈਂ ਸਰ ਪਰ ਮਰਨਾ, ਇਹ ਸੰਸਾਰ ਦੇ ਲੋਕਾਂ ਨੂੰ ਨਹੀਂ, ਜਿਹੜੀ ਬ੍ਰਹਮ ਦੀ ਪੁਰੀ ਹੈ ਇੰਦਰਪੁਰੀ, ਇੰਦਰਪੁਰੀ ਮੈਂ ਸਰ ਪਰ ਮਰਨਾ, ਇੰਦਰ ਦੀ ਪੁਰੀ ਵਿੱਚ ਵੀ ਮੌਤ ਹੁੰਦੀ ਹੈ, ਉੱਥੇ ਵੀ ਮੌਤ ਹੁੰਦੀ ਹੈ। ਬ੍ਰਹਮਪੁਰੀ ਨਿਹਚਲ ਨਹੀਂ ਰਹਿਣਾ, ਬ੍ਰਹਮਪੁਰੀ ਵੀ ਸਦਾ ਟਲ ਨਹੀਂ ਰਹਿ ਸਕਦੀ। ਸ਼ਿਵਪੁਰੀ ਕਾ ਹੋਏਗਾ ਕੱਲ, ਸ਼ਿਵਪੁਰੀ ਦਾ ਵੀ ਨਾਸ ਹੋ ਜਾਵੇਗਾ, ਉਹ ਵੀ ਬਿਨਸ ਜਾਏਗੀ। ਤ੍ਰੈ ਗੁਣ ਮਾਇਆ ਬਿਨਸ ਬਿਤਾਲਾ, ਗਿਰ ਤਰ ਧਰਨ ਗਗਨ ਅਰ ਤਾਰੇ, ਰਵ ਸਸ ਪਵਨ ਪਾਵਕ ਨਿਰਾਰੇ, ਦਿਨਸ ਰੈਣ ਬਰਤ ਅਰ ਭੇਦਾ, ਸਾਸਤ ਸਿਮਰਤ ਬਿਨਸੈਂਗੇ ਬੇਦਾ, ਤੀਰਥ ਦੇਵ ਦੇਵ ਪੋਥੀ, ਮਾਲਾ ਤਿਲਕ ਸੋਚ ਪਾਕ ਹੋਤੀ, ਧੋਤੀ ਡੰਡੌਤ ਪ੍ਰਸਾਦਨ ਭੋਗਾ, ਗਵਨ ਕਰੋ ਕੋ ਸਗਲੋ ਲੋਗਾ।
ਦ੍ਰਿਸ਼ਟਮਾਨ ਹੈ ਸਗਲ ਮਧੇਨਾ। ਜੋ ਕੁਝ ਪਿਆਰਿਆ ਤੈਨੂੰ ਨਜ਼ਰ ਆ ਰਿਹਾ ਹੈ, ਇਹ ਸਭ ਬਿਨਸ ਜਾਣ ਵਾਲਾ ਹੈ। ਨਾ ਪੁਰੀਆਂ ਵਿੱਚੋਂ ਕੋਈ ਪੁਰੀ ਰਹਿਣੀ ਹੈ, ਆਪੋ ਆਪਣੇ ਸਮੇਂ ਅਨੁਸਾਰ ਸਭ ਦਾ ਨਾਸ ਹੋ ਜਾਣਾ ਹੈ।
ਬਿਨ ਹਰ ਸੇਵਾ ਸੁਖ ਨਹੀਂ ਹੋ ਸਾਕਤ ਆਵਹਿ ਜਾਹੇ।
ਹਰੀ ਦੀ ਸੇਵਾ ਕੀਤੇ ਤੋਂ ਬਿਨਾਂ ਸੁਖ ਪ੍ਰਾਪਤ ਨਹੀਂ ਹੁੰਦਾ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਉਹਦੀ ਸੇਵਾ ਕੀਤੇ ਤੋਂ ਬਿਨਾਂ ਸੁੱਖਾਂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਐ ਸਾਕਤ, ਸੇਵਾ ਤੋਂ ਬਗੈਰ ਤੂੰ ਸੰਸਾਰ ਵਿੱਚ ਆਉਂਦਾ ਜਾਂਦਾ, ਭਾਵ ਜੰਮਦਾ ਤੇ ਮਰਦਾ ਰਹੇਗਾ।
ਜੈਸ ਗੁਰ ਉਪਦੇਸਿਆ ਮੈਂ ਤੈਸੋ ਕਹਿਆ ਪੁਕਾਰ।
ਸਾਰੇ ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ ਕਿ ਭਾਈ ਜਿਸ ਤਰ੍ਹਾਂ ਦਾ ਗੁਰਾਂ ਨੇ ਉਪਦੇਸ਼ ਕੀਤਾ ਹੈ, ਮੈਂ ਤਾਂ ਉਸੇ ਤਰ੍ਹਾਂ ਦਾ ਪੁਕਾਰ ਕੇ ਕਹਿ ਕੇ ਸੁਣਾ ਰਿਹਾ। ਜੋ ਗੁਰਾਂ ਦਾ ਉਪਦੇਸ਼ ਹੈ, ਮੈਂ ਤਾਂ ਉਹ ਕਹਿ ਕੇ ਸੁਣਾ ਰਿਹਾ।
ਨਾਨਕ ਕਹੈ ਸੁਨ ਰੇ ਮਨਾ, ਕਰ ਕੀਰਤਨ ਹੋਏ ਉਧਾਰ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਸ਼ਬਦ ਦੀ ਅਖੀਰਲੀ ਪੰਕਤੀ 'ਚ ਕਥਨ ਕਰ ਰਹੇ ਹਨ ਕਿ ਇਸ ਉਪਦੇਸ਼ ਨੂੰ ਸੁਣ ਕੇ, ਐ ਜੀਵ, ਇਸ ਉਪਦੇਸ਼ ਨੂੰ ਸੁਣ ਕੇ ਤੂੰ ਪ੍ਰਭੂ ਦਾ ਕੀਰਤਨ ਕਰ, ਉਹਦੇ ਗੁਣ ਗਾ, ਉਹਦਾ ਨਾਮ ਜਪ, ਤਦ ਹੀ ਤੇਰਾ ਸੰਸਾਰ ਤੋਂ ਉਧਾਰ ਹੋਵੇਗਾ। ਤੇਰਾ ਜੰਮਣਾ ਮਰਨਾ ਤਦ ਹੀ ਕੱਟਿਆ ਜਾਵੇਗਾ ਜਦੋਂ ਤੂੰ ਉਹਦਾ ਨਾਮ ਜਪੇਗਾ, ਸਿਮਰਨ ਕਰੇਗਾ, ਉਹਦੇ ਨਾਲ ਜੁੜੇਗਾ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ।
ਜੈਸੋ ਗੁਰ ਉਪਦੇਸਿਆ ਮੈਂ ਤੈਸੋ ਕਹਿਆ ਪੁਕਾਰ। ਨਾਨਕ ਕਹੈ ਸੁਨ ਰੇ ਮਨਾ, ਕਰ ਕੀਰਤਨ ਹੋਏ ਉਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।